ਮੁਸੀਬਤ ਤਾਂ ਮਰਦਾਂ ਤੇ ਪੈਂਦੀ ਰਹਿੰਦੀ ਐ, ਦਵੀਂ ਨਾ ਤੂੰ ਦੁਨੀਆ ਸਵਾਦ ਲੈਂਦੀ ਐ। ਨਾਲੇ ਜਿਹੜੇ ਰਸਤੇ ਤੇ ਤੂੰ ਤੁਰਿਆ, ਇੱਥੇ ਬਦਨਾਮੀ ਹਾਈ ਰੇਟ ਮਿਲੂਗੀ, ਨਿੱਤ ਕੰਟਰੋਵਰਸੀ ਕ੍ਰੀਏਟ ਮਿਲੂਗੀ, ਧਰਮਾਂ ਦੇ ਨਾਮ ਤੇ ਡਿਬੇਟ ਮਿਲੂਗੀ, ਸੱਚ ਬੋਲੇਗਾ ਤਾਂ ਮਿਲੂ 295, ਜੇ ਕਰੇਗਾ ਤਰੱਕੀ ਪੁੱਤ ਹੇਟ ਮਿਲੂਗੀ।
ਕਿੰਨੇ ਸਮੇਂ ਤੋਂ ਸ਼ੌਂਕ ਸੀ ਬੱਚੇ ਨੂੰ?
ਬੱਚਾ ਛੋਟਾ ਹੀ ਗਾਉਂਦਾ ਸੀ ਜੀ, 4 ਸਾਲ ਦੀ ਸੀ ਬੇਟੀ ਮੈਨੂੰ, ਤੇ ਇਹਨਾਂ ਨੇ ਮਦਰ ਡੇ ਤੇ ਇੱਕ Song Punjabi ਤੇ ਨੱਚੇ ਤੇ ਇਹਨਾਂ ਨੇ ਮੈਨੂੰ ਸਨਮਾਨ ਕਰਾਇਆ DC ਤੋਂ ਜੀ, ਵੀ ਤੁਹਾਡੇ ਤਾਂ ਬੇਟੀ ਹੋ ਗਈ, ਤੁਸੀਂ ਵੀ ਤੁਹਾਡੀ ਮਾੜੀ ਕਿਸਮਤ ਹੈ, ਸਾਡੇ ਕਰਮਾਂ ਚੰਗੇ ਆ, ਸਾਡੇ ਬੇਟਾ ਹੋਇਆ। ਇਹਨੇ ਵੀਰੇ ਨੂੰ ਬੰਬੀਹਾ ਬੋਲੇ ਗਾਣਾ ਸੁਣਾਉਣਾ ਤੇ ਵੀਰੇ ਨੇ ਕਹਿਣਾ ਵੀ ਭੈਣੇ ਤੁਸੀਂ ਵੀ ਇਹਨੂੰ ਇਸ ਲਾਈਨ ਚੋਂ ਹਟਾਇਓ ਨਾ, ਵੀ ਇਹ ਬੱਚੇ ਦੇ ਅੰਦਰ ਇੱਕ ਹੁਨਰ ਹੈ। ਮੈਨੂੰ ਖੁਦ ਨੂੰ ਵੀ ਨਹੀਂ ਪਤਾ ਲੱਗਦਾ ਬਾਈ ਜੀ ਕਦੋਂ ਗੀਤ ਲਿਖਿਆ ਜਾਂਦਾ, 5 ਕੁ ਮਿੰਟਾਂ 'ਚ ਗੀਤ ਲਿਖਿਆ ਜਾਂਦਾ ਜੀ। ਬਾਪੂ ਵਿੱਚ ਆ ਕੇ ਜੱਟ ਥਾਪੀ ਮਾਰ ਗਿਆ, ਮਰ ਕੇ ਵੀ ਜੱਟ ਵੈਰੀ ਲਲਕਾਰ ਗਿਆ। ਕਹਿੰਦੇ ਸੁੱਤੇ ਪਏ ਉੱਠੇ ਵੈਰੀ ਡਰ ਡਰ ਕੇ, ਸੁਪਨੇ 'ਚ ਆ ਕੇ ਸਿੱਧੂ ਕੋਈ ਚਪੇੜ ਮਾਰ ਗਿਆ। ਵੈਰੀ ਦਾ ਮਕਾਇਆ ਜੱਟ ਮੁੱਕਿਆ ਨਹੀਂ, ਮੁੱਕਿਆ ਇਹ ਕੁੱਤੀ ਚੋਰਾਂ ਰਲੀ ਕਰਕੇ, ਅਣਖ ਨਾ ਗਿਆ ਜੱਟ ਜਿਉਂ ਕਿ ਜ਼ਿੰਦਗੀ ਜਾਣ ਲੱਗਾ ਗਿਆ ਮੁੱਛ ਖੜੀ ਕਰਕੇ।
ਜਿਹੜੇ ਲੋਕ ਸਿੱਧੂ ਮੂਸੇਵਾਲੇ ਨੂੰ ਪਿਆਰ ਕਰਦੇ ਨੇ, ਪਸੰਦ ਕਰਦੇ ਨੇ, ਅੱਜ ਵੀ ਉਸ ਦੀ ਯਾਦ ਦੇ ਵਿੱਚ ਭਾਵੁਕ ਹੋ ਜਾਂਦੇ ਨੇ।
ਹੋ ਵੈਰੀ ਦਾ ਮਕਾਇਆ ਜੱਟ ਮੁੱਕਿਆ ਨਹੀਂ, ਮੁੱਕਿਆ ਏ ਕੁੱਤੀ ਚੋਰਾਂ ਰਲੀ ਕਰਕੇ। ਹੋ ਅਣਖ ਨਾ ਗਿਆ ਜੱਟ ਜਿਉਂ ਕਿ ਜ਼ਿੰਦਗੀ, ਜਾਣ ਲੱਗਾ ਗਿਆ ਮੁੱਛ ਖੜੀ ਕਰਕੇ। ਚੜੂਗੀ ਇੱਕ ਸਵੇਰ, ਮਾਂ ਤੇਰੇ ਸਿੱਧੂ ਪੁੱਤ ਨੇ ਜੰਮਣਾ, ਮਾਂ ਤੇਰੀ ਕੁੱਖੋਂ ਫੇਰ, ਮਾਂ ਤੇਰਾ ਘਰ ਰੁਸ਼ਨਾ ਜਾਊ ਜੋ ਸ਼ਬਦੀ ਪਾ ਗਿਆ ਫੇਰ।
ਸਿੱਧੂ ਮੂਸੇਵਾਲਾ ਇਹ ਇਨਸਾਨ ਅੱਜ ਇਸ ਦੁਨੀਆ ਤੇ ਤਾਂ ਨਹੀਂ ਹੈ, ਪਰ ਇਸ ਨਾਮ ਦੀ ਪੂਰੇ ਵਿਸ਼ਵ ਦੇ ਵਿੱਚ ਤੂਤੀ ਬੋਲਦੀ ਹੈ। ਸਿੱਧੂ ਮੂਸੇਵਾਲਾ ਦੇ ਗੀਤਾਂ ਕਰਕੇ, ਉਹਨਾਂ ਦੀਆਂ ਲਿਖਤਾਂ ਕਰਕੇ ਲੋਕ ਜਿਹੜੇ ਪੂਰੇ ਵਿਸ਼ਵ ਦੇ ਵਿੱਚ ਉਹਨਾਂ ਨੂੰ ਕਾਫੀ ਜ਼ਿਆਦਾ ਪਸੰਦ ਕਰਦੇ ਨੇ। ਅੱਜ ਚਾਹੇ ਇਸ ਦੁਨੀਆ ਦੇ ਵਿੱਚ ਨਹੀਂ ਹੈ, ਪਰ ਫਿਰ ਵੀ ਉਹਨਾਂ ਦੇ ਫੈਨਸ ਦੇ ਵਿੱਚ ਕਿਤੇ ਵੀ ਕੋਈ ਕਮੀ ਜਿਹੜੀ ਆ ਉਹ ਦੇਖਣ ਨੂੰ ਨਹੀਂ ਮਿਲੀ। ਅੱਜ ਤੁਹਾਨੂੰ ਇੱਕ ਛੋਟੀ ਜਿਹੀ ਲੜਕੀ ਦੇ ਨਾਲ ਮਿਲਵਾਉਂਦੇ ਆ ਜੋ ਕਿ ਸਿੱਧੂ ਮੂਸੇਵਾਲਾ ਦੀ ਇੰਨੀ ਕੁ ਜ਼ਿਆਦਾ ਫੈਨ ਹੈ, ਉਸਦੇ ਗਾਣੇ ਗਾਉਂਦੀ ਹੈ ਤੇ ਉਸਦੇ ਲਈ ਗਾਣੇ ਲਿਖਦੀ ਵੀ ਹੈ ਤੇ ਕਾਫੀ ਵਾਰ ਸਿੱਧੂ ਮੂਸੇਵਾਲੇ ਨੂੰ ਮਿਲੀ ਵੀ ਹੈ। ਸਾਡੇ ਨਾਲ ਮੌਜੂਦ ਹੈ ਜਸਮਨ ਸਿੱਧੂ। ਬੇਟਾ, ਕਿਵੇਂ ਹੋ?
ਠੀਕ ਹੈ ਜੀ।
ਮੈਂ ਸੁਣਿਆ ਤੁਸੀਂ ਸਿੱਧੂ ਮੂਸੇਵਾਲਾ ਦੇ ਗਾਣੇ ਜਿਹੜੇ ਆ ਕਾਫੀ ਜ਼ਿਆਦਾ ਸੁਣਦੇ ਵੀ ਹੋ ਤੇ ਉਹਨਾਂ ਲਈ ਗਾਣੇ ਲਿਖਦੇ ਵੀ ਹੋ। ਗਾਣੇ ਵੀ ਲਿਖੇ ਤੁਸੀਂ?
ਹਾਂਜੀ, ਮੇਰੇ ਮੰਮਾ ਜੀ ਲਿਖਦੇ ਨੇ Song ਤੇ ਮੈਂ ਗਾਉਣੀ ਹੈ ਜੀ।
ਕਿੰਨੀ ਉਮਰ ਕਿੰਨੀ ਤੁਹਾਡੀ?
ਮੇਰੀ 9 ਸਾਲ ਹੈ ਜੀ।
ਕਿੰਨੇ ਸਾਲਾਂ ਤੋਂ ਤੁਸੀਂ ਗਾਣੇ ਗਾ ਰਹੇ ਹੋ?
ਅਸੀਂ ਜਦੋਂ ਬਾਈ ਦੀ ਡੈਥ ਹੋ ਗਈ ਸੀ, ਅਸੀਂ ਉਦੋਂ ਗਾਉਣ ਲੱਗ ਗਏ ਸੀ ਜੀ। ਜਦੋਂ ਮੈਂ ਛੋਟੀ ਜਿਹੀ ਹੁੰਦੀ ਸੀਗੀ, 4 ਕੁ ਸਾਲ ਦੀ, ਉਦੋਂ ਅਸੀਂ ਬਾਈ ਕੋਲੇ ਜਾਂਦੇ ਹੁੰਦੇ ਸੀ ਅਤੇ ਉਦੋਂ ਮੈਂ ਬਾਈ ਨੂੰ ਬੰਬੀਹਾ ਬੋਲੇ ਗੀਤ ਸੁਣਾਉਂਦੀ ਹੁੰਦੀ ਸੀ ਜੀ।
ਤੇ
ਉਦੋਂ ਫਿਰ ਬਾਈ ਮੈਨੂੰ ਗੋਦੀ ਚੱਕ ਲੈਂਦਾ ਵੀ ਮੇਰੇ ਮੰਮੀ ਪਾਪਾ ਨੂੰ ਕਹਿ ਦਿੰਦਾ ਵੀ ਤੁਸੀਂ ਇਹਨੂੰ ਹਟਾਉਣਾ ਨਹੀਂ, ਵੀ ਇਹਨੂੰ ਇਸੀ ਲਾਈਨ 'ਚ ਪਾਉਣਾ ਜੀ। ਹਾਂਜੀ।
ਕਿੰਨੀ ਵਾਰ ਮਿਲੇ ਫਿਰ ਬਾਈ ਨਾਲ?
ਅਸੀਂ ਬਾਈ ਨੂੰ ਜੀ 1 ਸਾਲ ਤੋਂ ਅਸੀਂ ਪੂਰਾ ਮਿਲੇ ਜੀ।
ਬਾਈ ਕੋਲੇ ਜਾਂਦੇ ਰਹੇ ਹਾਂ ਜੀ। ਉਦੋਂ ਮੇਰੇ ਮੰਮੀ ਪਾਪਾ ਬਾਹਰ ਤੋਂ ਆਏ ਸੀ ਅਤੇ ਮੈਂ ਨਾਨਕੇ ਪਿੰਡ ਰਹਿ ਪਈ ਸੀ ਅਤੇ ਲੋਕ ਸਾਥੋਂ ਜੈਲਸੀ ਕਰਦੇ ਸੀ ਕਿ ਵੀ ਇਹ ਉੱਥੋਂ ਆਏ ਹੈਗੇ ਸਿੰਗਾਪੁਰ ਤੋਂ, ਵੀ ਇਹਨਾਂ ਨੂੰ ਕਰੋਨਾ ਹੋਵੇ, ਅਤੇ ਸਾਰੇ ਸਾਨੂੰ ਵੇਖ ਕੇ ਗੇਟ ਗੇਟ ਭੇੜ ਲੈਂਦੇ ਜੀ। ਹਾਂਜੀ।
ਕੋਈ ਗਾਣਾ ਗਾ ਕੇ ਸੁਣਾਓ ਫਿਰ ਸਿੱਧੂ ਮੂਸੇਵਾਲੇ ਦਾ।
ਸੁਣਾ ਦਿੰਦੇ ਹਾਂ ਜੀ। ਦੱਸ ਪੁੱਤ ਤੇਰਾ ਹੈਟ ਡਾਊਨ ਕਾਸ ਤੋਂ, ਚੰਗਾ ਭਲਾ ਹੱਸਦਾ ਸੀ ਮੌਨ ਕਾਸ ਤੋਂ। ਆ ਜਿਹੜੇ ਦਰਵਾਜ਼ੇ ਵਿੱਚ ਬੋਲ ਚੱਕੀ ਖੜੇ ਆ, ਮੈਂ ਚੰਗੀ ਤਰ੍ਹਾਂ ਜਾਣਦਾ ਆ ਕੌਣ ਕਾਸ ਤੋਂ। ਕੁਝ ਇੱਥੇ ਚਾਂਦੀ ਚਮਕਾਉਣਾ ਚਾਹੁੰਦੇ ਨੇ, ਕੁਝ ਤੈਨੂੰ ਫੜ ਥੱਲੇ ਲਾਉਣਾ ਚਾਹੁੰਦੇ ਨੇ, ਕੁਝ ਕੰਨੇ ਆਏ ਇੱਥੇ ਭੁੱਖੇ ਫੇਮ ਦੇ, ਨਾਮ ਲੈ ਕੇ ਤੇਰਾ ਅੱਗੇ ਆਉਣਾ ਚਾਹੁੰਦੇ ਨੇ। ਮੁਸੀਬਤ ਤਾਂ ਮਰਦਾਂ ਤੇ ਪੈਂਦੀ ਰਹਿੰਦੀ ਐ, ਦਵੀ ਨਾ ਤੂੰ ਦੁਨੀਆ ਸਵਾਦ ਲੈਂਦੀ ਐ। ਨਾਲੇ ਜਿਹੜੇ ਰਸਤੇ ਤੇ ਤੂੰ ਤੁਰਿਆ, ਇੱਥੇ ਬਦਨਾਮੀ ਹਾਈ ਰੇਟ ਮਿਲੂਗੀ, ਨਿੱਤ ਕੰਟਰੋਵਰਸੀ ਕਰੇਟ ਮਿਲੂਗੀ, ਧਰਮਾਂ ਦੇ ਨਾਮ ਤੇ ਡਿਬੇਟ ਮਿਲੂਗੀ, ਸੱਚ ਬੋਲੇਗਾ ਤਾਂ ਮਿਲੂ 295, ਜੇ ਕਰੇਗਾ ਤਰੱਕੀ ਪੁੱਤ ਹੇਟ ਮਿਲੂਗੀ।
ਤੁਹਾਨੂੰ ਸ਼ੌਂਕ ਹੈ ਬਚਪਨ ਤੋਂ ਹੀ ਗਾਣੇ ਗਾਉਣ ਦਾ?
ਹਾਂਜੀ, ਮੈਂ ਛੋਟੀ ਕੁ ਜਿਹੀ ਸੀ ਜੀ, ਉਦੋਂ ਮਦਰ ਡੇ ਸੀਗਾ ਜੀ। ਸਾਡੇ ਥਰਮਲ ਪਲਾਂਟ 'ਚ ਜੀ ਮਦਰ ਡੇ ਦਾ ਜੀ ਪ੍ਰੋਗਰਾਮ ਰੱਖਿਆ ਹੋਇਆ ਜੀ, ਅਤੇ ਉਸ ਦੇ ਵਿੱਚ ਮੈਂਨੇ ਡਾਂਸ ਕੀਤਾ ਪਾਂ ਬੋਲੀ Song 'ਤੇ ਜੀ। ਉੱਥੋਂ ਮੈਂਨੇ ਮੇਰੀ ਮੰਮਾ ਨੂੰ DC ਤੋਂ ਸਨਮਾਨਿਤ ਕਰਵਾ ਤਾ ਸੀ ਜੀ।
ਅੱਛਾ, ਤੁਹਾਨੂੰ ਡਾਂਸ ਦਾ ਵੀ ਸ਼ੌਂਕ ਹੈ?
ਹਾਂਜੀ, ਅਸੀਂ ਸਾਰਾ ਕੁਛ ਹੀ ਕਰ ਲੈਂਦੇ ਹਾਂ ਜੀ। ਮੇਰੇ ਮੰਮਾ ਹੀ ਸਿਖਾਉਂਦੇ ਨੇ ਸਾਨੂੰ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਮੂਸੇ ਪਿੰਡ ਦੇ ਨਾਲ ਹੀ ਆ ਸਾਡਾ ਪਿੰਡ ਜੀ, ਚਹਿਲਾਂ ਵਾਲੀ ਜੀ, ਬਣਾ ਵਾਲੀ ਦੇ ਕੋਲੇ ਜੀ। ਹਾਂਜੀ।
ਓਕੇ, ਸੋ ਸਾਡੇ ਨਾਲ ਇਹਨਾਂ ਦੇ ਮਾਤਾ ਜੀ ਵੀ ਮੌਜੂਦ ਨੇ, ਗੱਲਬਾਤ ਕਰਦੇ ਹਾਂ ਕਿਵੇਂ ਸ਼ੌਂਕ ਜਿਹੜਾ ਪਿਆ ਬੱਚੀ ਨੂੰ, ਆਪਣੇ ਗਾਣੇ ਵੀ ਲਿਖਦੀ ਹੈ, ਗਾਣੇ ਲਿਖ ਕੇ ਗਾਉਂਦੀ ਵੀ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਗੁਰਪ੍ਰੀਤ ਕੌਰ ਹੈ ਬਾਈ ਜੀ।
ਆ ਬੱਚੇ ਨੂੰ ਅਸੀਂ ਗੱਲਬਾਤ ਕੀਤੀ ਹੈ, ਕਾਫੀ ਵਧੀਆ ਜਿਹੜਾ ਗਾਣੇ ਗਾਉਂਦੀ ਹੈ, ਸਿੱਧੂ ਮੂਸੇਵਾਲੇ ਦਾ ਗਾਣਾ ਗਾ ਕੇ ਸੁਣਾਇਆ। ਮੈਂ ਸੁਣਿਆ ਤੁਸੀਂ ਲਿਖ ਕੇ ਦਿੰਦੇ ਹੋ, ਇਹਨੇ ਦੱਸਿਆ, ਤੇ ਇਹ ਗਾਉਂਦੀ ਹੈ।
ਹਾਂਜੀ ਬਾਈ ਜੀ, ਆਪਾਂ ਲਿਖਿਆ ਤੇ ਬੱਚੇ ਨੇ ਗਾਇਆ ਜੀ।
ਕਿੰਨੇ ਸਮੇਂ ਤੋਂ ਸ਼ੌਂਕ ਸੀ ਬੱਚੇ ਨੂੰ?
ਬੱਚਾ ਛੋਟਾ ਹੀ ਗਾਉਂਦਾ ਸੀ ਜੀ, 4 ਸਾਲ ਦੀ ਸੀ ਬੇਟੀ ਮੈਨੂੰ, ਤੇ ਇਹਨਾਂ ਨੇ ਮਦਰ ਡੇ ਤੇ ਇੱਕ Song Punjabi ਤੇ ਨੱਚੇ ਤੇ ਇਹਨਾਂ ਨੇ ਮੈਨੂੰ ਸਨਮਾਨ ਕਰਾਇਆ DC ਤੋਂ ਜੀ। ਤੇ ਉਸ ਤੋਂ ਮੈਨੂੰ ਬਾਅਦ ਮੈਨੂੰ ਮਾਣ ਮਹਿਸੂਸ ਹੋਣ ਲੱਗ ਗਿਆ। ਪਹਿਲਾਂ ਮੈਨੂੰ ਸਾਰੇ ਕਹਿੰਦੇ ਹੁੰਦੇ ਸੀ ਵੀ ਤੁਹਾਡੇ ਤਾਂ ਬੇਟੀ ਹੋ ਗਈ, ਤੁਸੀਂ ਵੀ ਤੁਹਾਡੀ ਮਾੜੀ ਕਿਸਮਤ ਹੈ, ਸਾਡੇ ਕਰਮਾਂ ਚੰਗੇ ਆ, ਸਾਡੇ ਬੇਟਾ ਹੋਇਆ।
ਹੂੰ।
ਪਹਿਲਾਂ ਮੈਨੂੰ ਫੀਲ ਹੁੰਦਾ ਰਿਹਾ, ਪਰ ਜਦੋਂ ਮੈਨੂੰ ਐਡਾ ਵੱਡਾ ਸਨਮਾਨ ਮਿਲਿਆ ਤੇ ਫਿਰ ਮੇਰੇ ਇੱਕ ਹੌਸਲਾ ਜਾਗਿਆ ਵੀ ਮੇਰੇ ਬੱਚਾ, ਇੱਕ ਧੀ ਵੀ ਬਹੁਤ ਕੁਛ ਕਰ ਸਕਦੀ ਹੈ ਜੀ। ਤੇ ਫਿਰ ਇਹਦੇ ਪਾਪਾ ਦੀ ਬਹੁਤ ਸਪੋਰਟ ਹੈ ਜੀ, ਮੈਂ ਤਾਂ ਨਹੀਂ ਇੰਨਾ ਸੋਚਿਆ ਸੀ। ਤੇ ਫਿਰ ਅਸੀਂ ਸਿੱਧੂ ਕੋਲੇ ਜਾਂਦੇ ਆਉਂਦੇ ਰਹਿੰਦੇ ਸੀ, ਸਾਡੇ ਗੁਆਂਢ ਪਿੰਡ ਦਾ ਸੀ, ਸਾਨੂੰ ਪਤਾ ਵੀ ਨਹੀਂ ਸੀ ਵੀ ਉਹ ਇੰਨਾ ਵੱਡਾ ਸਿੰਗਰ ਆ। ਉਹ ਆਮ ਜੀ ਸਾਨੂੰ ਮਿਲਦਾ ਰਹਿੰਦਾ ਸੀ ਵੀਰਾ, ਆਉਂਦੇ ਜਾਂਦੇ ਸੀ ਕਿਤੇ ਉਹਨੂੰ ਮਿਲਦੇ ਤਾਂ ਇਹਨੇ ਵੀਰੇ ਨੂੰ ਬੰਬੀਹਾ ਬੋਲੇ ਗਾਣਾ ਸੁਣਾਉਣਾ ਤੇ ਵੀਰੇ ਨੇ ਕਹਿਣਾ ਵੀ ਭੈਣੇ, ਤੁਸੀਂ ਵੀ ਇਹਨੂੰ ਇਸ ਲਾਈਨ 'ਚੋਂ ਹਟਾਇਓ ਨਾ, ਵੀ ਇਹ ਬੱਚੇ ਦੇ ਅੰਦਰ ਇੱਕ ਹੁਨਰ ਹੈ, ਵੀ ਜਿਹੜਾ ਸਾਡੇ ਸਾਹਮਣੇ ਬਹਿ ਕੇ ਇੰਨੇ ਜਣਿਆਂ ਦੇ ਸਾਹਮਣੇ ਇੱਕ ਬੋਲਦਾ, ਇਹਦੇ ਵਿੱਚ ਇੱਕ ਜਜ਼ਬਾ ਹੈ, ਵੀ ਇਹ ਦਿੱਤੀ ਪਰਮਾਤਮਾ ਵੱਲੋਂ ਹੀ, ਗੀਤ ਸੰਗੀਤ ਦੀ ਮਾਲਕ ਵੱਲੋਂ ਹੀ, ਕੁਦਰਤ ਵੱਲੋਂ ਦਾਤ ਹੁੰਦੀ ਹੈ। ਇਹ ਆਪਾਂ ਕਿਸੇ ਤੋਂ ਖੋਹ ਨਹੀਂ ਸਕਦੇ, ਮੁੱਲ ਨਹੀਂ ਲੈ ਸਕਦੇ ਵੀਰੇ।
ਫਿਰ ਵੀਰੇ ਦੀ ਡੈਥ ਹੋ ਗਈ ਤੇ ਉਸ ਤੋਂ ਬਾਅਦ ਇਹਦੇ ਕਟਿੰਗ ਕਰੇ ਹੋਏ ਸੀ ਵੀਰੇ ਵਾਲ ਸਿਰ ਤੋਂ। ਫਿਰ ਵੀਰੇ ਨੇ ਇਹਨਾਂ ਦੇ ਕੇਸ ਰਖਾਏ ਜੀ। ਫਿਰ ਮੇਰੇ ਬੇਟਾ ਵੀ ਹੋਇਆ ਤੇ ਆਪਾਂ ਉਹਨਾਂ ਦੇ ਵੀ ਕੇਸ ਰੱਖੇ ਹੋਏ ਆ ਬਾਈ ਜੀ, ਬੱਚੇ ਦੇ ਸਿਰ ਤੇ ਕੇਸ ਨੇ। ਤੇ ਮੈਂ
ਸਿੱਧੂ ਮੂਸੇਵਾਲੇ ਨੇ ਕਿਹਾ ਸੀ ਵੀ ਇਹਦੇ ਕੇਸ ਨਾ ਕਟਾਇਓ।
ਹਾਂਜੀ, ਬੇਟੇ ਦੇ ਕੇਸ ਤਾਂ ਉਹਨਾਂ ਨੇ ਕਿਹਾ ਸੀ ਵੀ ਕਟਾਉਣੇ ਨਹੀਂ, ਤੇ ਬੇਟੀ ਦੇ ਵੀ ਪਟੇ ਸੀ ਬਾਈ ਜੀ, ਪਹਿਲਾਂ ਕਟਿੰਗ ਕਰੇ ਹੋਏ ਸੀ ਵਾਲ, ਤੇ ਉਸ ਤੋਂ ਬਾਅਦ ਅਸੀਂ ਕੇਸ ਰੱਖੇ ਆ ਬੇਟੀ ਦੇ ਬਾਈ ਦੇ ਕਹਿਣ ਤੇ ਜੀ। ਤੇ ਹੁਣ ਮਾਤਾ ਜੀ ਵੀ ਬਾਪੂ ਜੀ ਵੀ ਬਹੁਤ ਪਿਆਰ ਕਰਦੇ ਆ ਜੀ ਇਹਨਾਂ ਨੂੰ। ਤੇ ਮੈਨੂੰ ਪਤਾ ਹੀ ਨਹੀਂ ਲੱਗਿਆ ਵੀਰੇ ਬਾਈ ਦੀ ਡੈਥ ਤੋਂ ਬਾਅਦ ਮੈਥੋਂ ਬਹੁਤ ਸਾਰੇ ਬਾਈ ਦੇ ਗੀਤ ਲਿਖੇ ਗਏ, ਸਿੱਧੂ ਦੀ ਮੁੱਛ ਬਾਰੇ, ਸਿੱਧੂ ਦੀ ਕਲਮ ਬਾਰੇ, ਸਿੱਧੂ ਦੇ ਮਾਤਾ ਪਿਤਾ ਬਾਰੇ ਜਾਂ ਉਹਦੇ ਯਾਰਾਂ ਬੇਲੀਆਂ ਬਾਰੇ ਵੀ ਕੋਈ ਨਹੀਂ ਰਿਹਾ ਗੀਤ ਜਿਹੜਾ ਕਮ ਸੇ ਕਮ ਮੇਰੇ ਕੋਲੇ 25-30 ਗੀਤ ਲਿਖੇ ਪਏ ਆ ਬਾਈ ਜੀ। ਸਿੱਧੂ ਦਾ ਤਖਤ, ਇਹ ਚੀਜ਼ਾਂ ਸਾਰੀਆਂ ਵੀ ਮੈਨੂੰ ਖੁਦ ਨੂੰ ਵੀ ਨਹੀਂ ਪਤਾ ਲੱਗਦਾ ਬਾਈ ਜੀ ਕਦੋਂ ਗੀਤ ਲਿਖਿਆ ਜਾਂਦਾ, 5 ਕੁ ਮਿੰਟਾਂ 'ਚ ਗੀਤ ਲਿਖਿਆ ਜਾਂਦਾ ਜੀ।
ਅੱਛਾ, ਕੋਈ ਜ਼ਿਆਦਾ ਸਮਾਂ ਨਹੀਂ ਲੱਗਦਾ, 5 ਮਿੰਟਾਂ ਦੇ ਵਿੱਚ ਸਾਰਾ ਗੀਤ ਲਿਖ ਦਿੰਦੇ ਹੋ?
ਨਹੀਂ ਨਹੀਂ, ਮੈਂ ਤਾਂ ਨਾ ਹੀ ਕਦੇ ਸੋਚਿਆ। ਹਾਂਜੀ, ਮੈਂ ਕਦੇ ਵੀ ਨਹੀਂ ਸੋਚਿਆ ਹੁੰਦਾ ਵੀ ਆਪਾਂ ਗੀਤ ਲਿਖਣਾ ਜਾਂ ਇਹ ਵੀ ਨਹੀਂ ਸੋਚਿਆ ਹੁੰਦਾ ਕਦੇ। ਜਦੋਂ ਉਹਦੇ ਮੰਮੀ ਪਾਪਾ ਬਾਹਲਾ ਜਦੋਂ ਭਾਵੁਕ ਹੋ ਕੇ ਵੀਡੀਓ ਪੋਸਟ ਕਰਦੇ ਆ ਤੇ ਮੈਂ ਉਹਨਾਂ ਦੀ ਵੀਡੀਓ ਦੇਖਦੀ ਹਾਂ, ਉਹ ਇੱਕੋ ਹੀ ਗੱਲ ਕਹਿੰਦੇ ਆ ਜਾਂ ਕੋਈ ਉਹਨਾਂ ਦੀ ਗੱਲ ਕੈਚ ਕਰ ਲੈਂਦੇ ਆ ਵੀ ਮਾਤਾ ਨੇ ਅੱਜ ਆਹ ਕਿਹਾ, ਬਾਪੂ ਜੀ ਨੇ ਇਹ ਕਿਹਾ, ਤੇ ਮੈਥੋਂ ਪੂਰਾ ਗੀਤ ਹੀ ਲਿਖਿਆ ਜਾਂਦਾ ਬਾਈ ਜੀ। ਜਿਵੇਂ ਕਿ ਆਪਾਂ ਇੱਕ ਗੀਤ ਲਿਖਿਆ ਸੀ ਵੀ ਬਾਪੂ ਜੀ ਨੇ ਬਾਈ ਜੀ ਦੇ ਸੰਸਕਾਰ ਤੇ ਜ਼ੋਰ ਨਾਲ ਥਾਪੀ ਮਾਰੀ ਸੀ ਪੱਟ ਤੇ, ਸਾਰਿਆਂ ਨੇ ਦੇਖਿਆ ਆਪਾਂ। ਤੇ ਵੀ ਮੇਰੇ ਤੋਂ ਫਿਰ ਮੈਂ ਲਿਖਿਆ ਵੀ ਬਾਪੂ ਵਿੱਚ ਆ ਕੇ ਜੱਟ ਥਾਪੀ ਮਾਰ ਗਿਆ, ਮਰ ਕੇ ਵੀ ਜੱਟ ਵੈਰੀ ਲਲਕਾਰ ਗਿਆ। ਕਹਿੰਦੇ ਸੁੱਤੇ ਪਏ ਉੱਠੇ ਵੈਰੀ ਡਰ ਡਰ ਕੇ, ਸੁਪਨੇ ਚ ਆ ਕੇ ਸਿੱਧੂ ਕੋਈ ਚਪੇੜ ਮਾਰ ਗਿਆ। ਬੈਰੀ ਦਾ ਮਕਾਇਆ ਜੱਟ ਮੁੱਕਿਆ ਨਹੀਂ, ਮੁੱਕਿਆ ਇਹ ਕੁੱਤੀ ਚੋਰਾਂ ਰਲੀ ਕਰਕੇ, ਅਣਖ ਨਾ ਗਿਆ ਜੱਟ ਜਿਉਂ ਕਿ ਜ਼ਿੰਦਗੀ ਜਾਣ ਲੱਗਾ ਗਿਆ ਮੁੱਛ ਖੜੀ ਕਰਕੇ। ਹਾਂਜੀ ਵੀਰੇ।
ਤੇ ਇਹ ਫਿਰ ਜਿਹੜੇ ਗੀਤ ਤੁਸੀਂ ਲਿਖਦੇ ਹੋ, 25 ਤੋਂ 30 ਗੀਤ ਜਿਹੜੇ ਲਿਖੇ ਆ, ਸਾਰੇ ਤੁਹਾਡੀ ਬੇਟੀ ਨੇ ਗਾਏ ਆ?
ਇਹਨਾਂ ਨੇ ਹਾਂਜੀ, ਸਾਰੇ ਸੋਸ਼ਲ ਮੀਡੀਆ ਤੇ ਗਾਏ ਸੀ। ਤੇ ਫਿਰ ਇੱਕ ਦਿਨ ਬਾਪੂ ਜੀ ਨੂੰ ਅਸੀਂ ਮਿਲਣ ਗਏ ਤੇ ਉਸ ਦਿਨ ਬਾਪੂ ਜੀ ਨੇ ਮੈਨੂੰ ਕਿਹਾ ਵੀ ਤੁਸੀਂ, ਅਸੀਂ ਨਹੀਂ ਸੋਚਿਆ ਸੀ ਬਾਈ ਜੀ, ਅਸੀਂ ਇਹ ਸੋਚਦੇ ਸੀ ਵੀ ਸਾਰੇ ਲੋਕ ਇਹ ਕਹਿਣ ਲੱਗ ਜਾਂਦੇ ਨਾ, ਕੋਈ ਵੀ ਸਿੱਧੂ ਨੂੰ ਟ੍ਰਿਬਿਊਟ ਦਿੰਦਾ ਦਿਲੋਂ ਦਿੰਦਾ ਹੈ ਨਾ, ਵੀ ਉਹਨਾਂ ਦੇ ਦਿਲ ਵਿੱਚ ਇੱਕ ਬਾਈ ਲਈ ਪਿਆਰ ਆ ਤਾਂ ਗਾਉਂਦੇ ਨੇ ਲੋਕ, ਕਿਸੇ ਕੋਈ ਵੀ ਲਾਲਚ ਕਰਕੇ ਨਹੀਂ ਗਾਉਂਦਾ, ਵੀ ਜਿੱਥੋਂ ਤੱਕ ਸਾਡੀ ਸੋਚ ਆ ਬਈ। ਤੇ ਵਿੱਚ ਲੋਕ ਸੋਚਣ ਲੱਗ ਜਾਂਦੇ ਤੁਸੀਂ ਸਿੱਧੂ ਦਾ ਮਾਸ ਖਾਂਦੇ ਹੋ, ਕਮਾਈਆਂ ਖਾਂਦੇ ਹੋ, ਕਲਾਕਾਰਾਂ ਨੂੰ ਇੱਦਾਂ ਦੇ ਕਮੈਂਟ ਕਰਦੇ ਨੇ ਬਾਈ ਜੀ। ਤੇ ਫਿਰ ਅਸੀਂ ਵੀ ਸੋਚਿਆ ਵੀ ਅਸੀਂ ਇੱਦਾਂ ਹੀ ਸੋਸ਼ਲ ਮੀਡੀਆ ਤੇ ਗਾਉਂਦੇ ਰਵਾਂਗੇ, ਵੀ ਅਸੀਂ ਖੁਦ ਨਹੀਂ ਕੋਈ ਗੀਤ ਕਰਵਾਵਾਂਗੇ। ਤੇ ਫਿਰ ਬਾਪੂ ਜੀ ਨੇ ਮੈਨੂੰ ਇੱਕ ਦਿਨ ਬੁਲਾਇਆ ਤੇ ਉਹਨਾਂ ਨੇ ਕਿਹਾ ਵੀ ਇਹਨਾਂ ਦਾ ਇੱਕ ਸਪੈਸ਼ਲ ਅਕਾਊਂਟ ਬਣਾਓ ਤੇ ਉਦੋਂ ਤੋਂ ਲੋਕ ਇਹਨਾਂ ਨੂੰ, ਲੋਕਾਂ ਵੱਲੋਂ ਇਹਨੂੰ ਪਿਆਰ ਵੀ ਮਿਲੂਗਾ ਜਸ਼ਮਨ ਨੂੰ ਸਪੈਸ਼ਲ, ਤੇ ਇਹਦੇ ਨਾਲ ਗੱਲਬਾਤ ਵੀ ਹੋਊਗੀ ਵੀ ਜਿਹੜੇ ਸਿੱਧੂ ਨੂੰ ਚਾਹੁਣ ਵਾਲੇ ਇਹਨੂੰ ਮਿਲਣਗੇ। ਤੇ ਫਿਰ ਉਸ ਤੋਂ ਬਾਅਦ ਬਾਪੂ ਜੀ ਦੇ ਕਹਿਣ ਤੇ ਅਸੀਂ ਗੀਤ ਕਰਵਾਇਆ ਬਾਈ ਜੀ। ਹਾਂਜੀ।
ਤੇ ਜਦੋਂ ਸਿੱਧੂ ਮੂਸੇਵਾਲੇ ਨੂੰ ਵੀ ਮਿਲੇ ਸੀ, ਕੋਈ ਵੀਡੀਓ ਵਗੈਰਾ ਉਸਨੇ ਪਾਈ ਤੁਹਾਡੇ ਕੋਲ, ਕੋਈ ਯਾਦ ਹੈ ਐਸੀ?
ਬਾਈ ਜੀ, ਸਾਨੂੰ ਐ ਨਹੀਂ ਸੀ ਪਤਾ ਵੀ ਉਹਨੇ ਇੱਕਦਮ ਸਾਨੂੰ ਆਪਾਂ ਨੂੰ ਇੱਦਾਂ ਛੱਡ ਕੇ ਚਲੇ ਜਾਣਾ। ਕੁਝ ਵੀਡੀਓ ਸਾਡੇ ਕੋਲ ਹੈਗੀਆਂ ਨੇ ਵੀ ਜਿਹੜੀਆਂ ਉਹਨਾਂ ਨੂੰ ਅਸੀਂ ਸੋਸ਼ਲ ਮੀਡੀਆ ਤੇ ਪਾਈਆਂ ਹੋਈਆਂ ਸੀ, ਜਿਵੇਂ Facebook ਤੇ ਪਾਈਆਂ ਹੋਈਆਂ ਸੀ ਵੀਰੇ ਨਾਲ, ਉਹ ਸਾਡੇ ਸੇਵ ਰਹਿ ਗਈਆਂ ਬਾਈ ਜੀ।
ਜੀ।
ਹਾਂਜੀ, ਜਿਹੜਾ ਉਹਨਾਂ ਦੇ ਨਾਲ ਕਈ ਬਾਹਲੀਆਂ ਜ਼ਿਆਦਾ ਪਿਕਸ ਸੀ ਸਾਡੀਆਂ, ਉਹ ਸਾਡੇ ਫੋਨ ਪੁਰਾਣਾ ਬੰਦ ਹੋ ਗਿਆ, ਫੁੱਟ ਗਿਆ ਸੀ, ਉਹਦੇ ਵਿੱਚ ਰਹਿ ਗਈਆਂ ਜੀ। ਉਹ ਲੋਕ ਲੱਗਿਆ ਹੋਇਆ ਸੀ ਪਾਸਵਰਡ, ਅਸੀਂ ਵੀਰੇ ਨੂੰ ਕਿਹਾ ਸੀ ਵੀ ਕੱਢ ਦਿਓ ਸਾਡਾ, ਕਿਵੇਂ ਮਰਜ਼ੀ ਖੋਲ੍ਹੋ। ਉਹ ਜਦੋਂ ਉਹਨਾਂ ਨੇ ਪਾਸਵਰਡ ਤੋੜਤਾ, ਉਹ ਵਿੱਚ ਚਲੀਆਂ ਗਈਆਂ ਜੀ। ਜਿਹੜੀਆਂ ਸੋਸ਼ਲ ਮੀਡੀਆ ਤੋਂ ਸਾਡੇ ਕੋਲ ਰਹਿ ਗਈਆਂ ਜੀ।
ਤੁਹਾਡਾ ਵੀ ਲਗਾਵ ਜਿਹੜਾ ਮੈਂ ਦੇਖ ਰਿਹਾ ਕਾਫੀ ਜ਼ਿਆਦਾ ਸਿੱਧੂ ਮੂਸੇਵਾਲੇ ਦੇ ਨਾਲ ਜੁੜਿਆ ਹੋਇਆ। ਅਕਸਰ ਅਸੀਂ ਦੇਖਦੇ ਹਾਂ ਕੋਈ ਜੇਕਰ ਗਾਣਾ ਲਿਖ ਰਿਹਾ ਤਾਂ ਉਹ ਵੱਖ-ਵੱਖ ਗਾਣੇ ਲਿਖਦਾ, ਤੇ ਤਸਵੀਰ ਤੁਸੀਂ ਦੇਖ ਸਕਦੇ ਹੋ, ਅੱਖਾਂ ਦੇ ਵਿੱਚ ਹੰਝੂ ਹੈ। ਚਾਹੇ ਅੱਜ 3 ਸਾਲ ਹੋ ਚੁੱਕੇ ਨੇ ਸਿੱਧੂ ਮੂਸੇਵਾਲੇ ਨੂੰ ਇਸ ਦੁਨੀਆ ਤੋਂ ਤੁਰੇ ਹੋਏ, ਪਰ ਫਿਰ ਵੀ ਜਿਹੜੇ ਲੋਕ ਸਿੱਧੂ ਮੂਸੇਵਾਲੇ ਨੂੰ ਪਿਆਰ ਕਰਦੇ ਨੇ, ਪਸੰਦ ਕਰਦੇ ਨੇ, ਅੱਜ ਵੀ ਉਸ ਦੀ ਯਾਦ ਦੇ ਵਿੱਚ ਭਾਵੁਕ ਹੋ ਜਾਂਦੇ ਨੇ।
ਇੱਕ ਤਾਂ ਵੀਰੇ ਉਹਨਾਂ ਦੀ ਗੱਲ ਖਾਸ ਇਹ ਸੀ, ਜਦੋਂ ਕੋਈ ਵੀ ਆਮ ਬੰਦਾ ਜਾਂਦਾ ਸੀ ਹੈ ਨਾ, ਤੇ ਉਹ ਹਰ ਇੱਕ ਨੂੰ ਗਲ ਨਾਲ ਲਾਉਂਦੇ ਸੀ। ਕਦੇ ਉਹਨੇ ਇਹ ਨਹੀਂ ਸੀ ਸੋਚਿਆ ਵੀ ਇਹ ਗਰੀਬ ਹੈ ਜਾਂ ਇਹ ਅਮੀਰ ਹੈ। ਉਹਨਾਂ ਨੇ ਵੀ ਇੱਕ ਪਰਮਾਤਮਾ ਰੂਪ ਹੀ ਸਭ ਨੂੰ ਸਮਝਣਾ ਸੀ ਵੀ ਉਹਨਾਂ ਦੀਆਂ ਇਹ ਗੱਲਾਂ ਸਾਡੇ ਬਹੁਤ ਜ਼ਿਆਦਾ ਹੁੰਦੀਆਂ। ਜਦੋਂ ਅਸੀਂ ਹੁਣ ਕਈ ਵਾਰੀ ਜਾਂਦੇ ਹਾਂ ਨਾ, ਤੇ ਮਾਤਾ ਬੇਬੇ ਬਾਪੂ ਅੰਦਰ ਹੁੰਦੇ ਆ, ਸਿਕਿਉਰਿਟੀ ਗਾਰਡ ਇੱਦਾਂ ਕਰਨ ਲੱਗ ਜਾਂਦੇ ਵੀ ਨਹੀਂ ਆਏ ਵੀ। ਹੁਣ ਸਾਨੂੰ ਇਹ ਚੀਜ਼ ਫੀਲ ਹੁੰਦੀ ਹੈ, ਮਹਿਸੂਸ ਹੁੰਦਾ ਵੀ ਜੇ ਅੱਜ ਕਿਤੇ ਬਾਈ ਹੁੰਦਾ ਵੀ ਇਹ ਆਮ ਲੋਕ ਨਹੀਂ ਸੀ ਸਾਨੂੰ ਕਦੇ ਵੀ ਇਹ ਕਹਿ ਸਕਦੇ ਵੀ ਨਹੀਂ ਤੁਸੀਂ ਮਿਲਣਾ ਨਹੀਂ, ਐ ਨਹੀਂ ਕਰਨਾ। ਹਾਂ, ਜਦੋਂ ਕਿੰਨਾ ਮਰਜ਼ੀ ਰਸ਼ ਹੋਵੇ, ਹੁਣ ਬਾਈ ਜੀ ਦੀ ਬਰਸੀ ਸੀਗੀ ਤੇ ਉੱਥੇ ਕਰੋੜਾਂ ਹੀ ਲੋਕ, ਲੱਖਾਂ ਹੀ ਲੋਕ ਗਏ, ਤੇ ਇੰਨੀ ਭੀੜ ਦੇ ਵਿੱਚ ਵੀ ਮੇਰੇ ਬੱਚਿਆਂ ਨੂੰ ਮਾਤਾ ਜੀ ਨੇ ਸਪੈਸ਼ਲ ਪਿਆਰ ਦਿੱਤਾ ਜੀ। ਸੋਸ਼ਲ ਮੀਡੀਆ 'ਤੇ ਸਮਰਾਟ ਦੀ ਵੀਡੀਓ ਵਾਇਰਲ ਹੋ ਰਹੀ ਹੈ, ਸਾਰਿਆਂ ਨੇ ਸਮਰਾਟ ਦੀ ਵੀਡੀਓ ਨੂੰ ਵੀ ਬਹੁਤ ਪਿਆਰ ਦਿੱਤਾ ਤੇ ਮਾਤਾ ਨੇ ਪੂਰੀ ਭੀੜ ਦੇ ਵਿੱਚ ਵੀ ਸਮਰਾਟ ਨੂੰ ਗੋਦੀ ਚੱਕਿਆ।
ਘਰ ਪਰਿਵਾਰ ਦੇ ਵਿੱਚ ਕੌਣ ਕੌਣ ਆ?
ਬੱਚੇ ਦੋ, ਇੱਕ ਮੇਰੀ ਸਾਡੀ ਮੰਮਾ ਜੀ, ਮੇਰੇ ਸੱਸ ਤੇ ਇਹਨਾਂ ਦੇ ਪਾਪਾ ਜੀ।
ਜੀ।
ਹਾਂਜੀ।
ਤੇ ਦੋ ਬੇਟਾ ਤੇ ਬੇਟੀ। ਬੇਟਾ ਕਿੰਨੇ ਸਾਲ ਦਾ?
ਹਾਂਜੀ, ਬੇਟਾ ਮੇਰਾ 3 ਸਾਲ ਦਾ ਜੀ। ਤੇ ਹਾਂਜੀ, ਗਾਉਂਦਾ ਜੀ, ਉਹਨੂੰ ਵੀ ਬਹੁਤ ਸ਼ੌਂਕ ਹੈ ਜੀ ਬਾਈ ਜੀ ਦੇ ਗੀਤ ਗਾਉਣ ਦਾ।
ਉਹ ਵੀ ਗਾਉਂਦਾ?
ਤੇ ਇਹ ਬੇਟੀ ਹੈ ਜੀ। ਇੱਕ ਮੈਂ ਮੈਡਮ ਅਮਰ ਨੂਰੀ ਜੀ ਤੇ ਸਰਦੂਲ ਸਿਕੰਦਰ ਜੀ ਬਾਰੇ ਲਿਖਿਆ ਜੀ, ਉਹ ਵੀ ਮੇਰਾ Song ਆ, ਉਹ ਆਪਾਂ ਮੈਡਮ ਨੂੰ ਹੀ ਦੇਵਾਂਗੇ ਜੀ, ਮੈਡਮ ਤੋਂ ਹੀ ਗਵਾਵਾਂਗੇ ਜੀ, ਉਹ ਮੇਰਾ ਸ਼ੌਂਕ ਹੈ। ਇਹ ਵੀਡੀਓ ਜੇ ਕਦੇ ਮੈਡਮ ਤੱਕ ਪਹੁੰਚੇ ਤਾਂ ਆਪਾਂ ਮੈਡਮ ਨੂੰ ਇਹ ਗੀਤ ਜ਼ਰੂਰ ਦੇਵਾਂਗੇ ਜੀ।
ਤੇ ਸੁਪਨਾ ਕੀ ਹੈ? ਅਕਸਰ ਲੋਕਾਂ ਦੇ ਸੁਪਨੇ ਹੁੰਦੇ, ਤੁਹਾਡਾ ਕੀ ਸੁਪਨਾ ਹੈ, ਬੇਟੀ ਦਾ ਕੀ ਸੁਪਨਾ ਵੀ ਅੱਗੇ ਚੱਲ ਕੇ ਫਿਊਚਰ ਦੇ ਵਿੱਚ ਕੀ ਬਣਨਾ?
ਮੇਰਾ ਸੁਪਨਾ ਸੀ ਵੀਰ ਜੀ, ਮੇਰਾ ਪਹਿਲਾਂ ਮੇਰਾ ਖੁਦ ਦਾ ਸੁਪਨਾ ਹੁੰਦਾ ਸੀ ਵੀ ਮੈਂ ਇੱਕ ਮੁੰਡਿਆਂ ਵਾਂਗੂ ਜ਼ਿੰਦਗੀ ਜਿਉਂਦੀ ਸੀ ਆਪਦੇ ਮੰਮੀ ਡੈਡੀ ਦੇ ਘਰੇ, ਵੀ ਮੈਨੂੰ ਮੇਰੇ ਮਾਂ ਪਿਓ ਪੁੱਤ ਵਾਂਗੂ ਸਮਝਦੇ ਹੁੰਦੇ ਸੀ। ਤੇ ਮੈਂ ਵੀ ਸੋਚਿਆ ਸੀ ਵੀ ਮੇਰੀ ਧੀ ਹੋਵੇ ਪਹਿਲਾ ਬੱਚਾ, ਤੇ ਵੀ ਮੈਂ ਉਹਨੂੰ ਇੱਕ ਪੁੱਤ ਵਾਂਗੂ ਬਣਾਵਾਂ, ਵੀ ਮੇਰੀ ਧੀ ਤੋਂ ਇਹ ਕਿਆ ਕਰਨ ਲੋਕ ਜੱਜ ਕਰਿਆ ਕਰਨ ਵੀ ਇਹ ਕੋਈ ਪੁੱਤਾਂ ਨਾਲੋਂ ਘੱਟ ਹੈ। ਵੀ ਮੈਂ ਸੋਚਿਆ ਸੀ ਵੀ ਮੈਂ ਇਹਨੂੰ ਗਨ ਸ਼ਾਟ ਲਾਉਣਾ ਸਿਖਾਉਂਗੀ, ਇੱਕ ਦੁਨੀਆ ਤੋਂ ਵੱਖਰਾ ਕੋਈ ਸਿਖਾਉਂਗੀ, ਜਾਂ ਮੈਂ ਗੇਮ 'ਚ ਪਾਉਂਗੀ, ਤੇ ਵੀ ਜਾਂ ਚਲੋ ਆਮ ਆਰਮੀ 'ਚ ਭਰਤੀ ਕਰਵਾਉਂਗੀ, ਤੇ ਜਾਂ ਮੈਂ ਪੁਲਿਸ ਵਿੱਚ ਭਰਤੀ ਕਰਵਾਊਂ ਮੇਰੀ ਬੇਟੀ ਨੂੰ ਉੱਚੀ ਪੋਸਟ 'ਤੇ। ਤੇ ਪਰ ਇਹਨਾਂ ਦੇ ਪਾਪਾ ਦਾ ਸ਼ੌਂਕ ਆ ਬਾਈ ਜੀ ਵੀ ਮੈਂ ਮੇਰੇ ਬੇਟੇ ਨੂੰ ਸਿੰਗਰ ਹੀ ਬਣਾਵਾਂ ਜੀ। ਤੇ ਸਾਰੇ ਸਿੰਗਰਾਂ ਵੱਲੋਂ ਵੀ ਮੇਰੀ ਬੇਟੀ ਨੂੰ ਬਹੁਤ ਜ਼ਿਆਦਾ ਸਪੋਰਟ ਹੈ ਜੀ, ਜਿਵੇਂ ਬਾਈ ਗੁਲਾਬ ਸਿੱਧੂ ਜੀ, ਕਿਰਨ ਬਠਿੰਡਾ ਜੀ, ਹੋਰ ਜਿਵੇਂ ਬਾਈ ਸੱਬਾ ਜੀ ਨੇ ਵੀ ਬੁਲਾਇਆ ਇਹਨਾਂ ਨੂੰ ਵੀ ਮੇਰੇ ਘਰੇ ਆਓ। ਬਹੁਤ ਸਾਰੇ ਸਿੰਗਰ ਹੈ ਬਾਈ ਜੀ ਜਿਨ੍ਹਾਂ ਨੇ ਵੀ ਸਾਨੂੰ ਬਹੁਤ ਸਪੋਰਟ ਦੇ ਰਹੇ ਆ ਜੀ।
ਬੇਟਾ, ਮੰਮਾ ਜਿਹੜੇ ਗਾਣੇ ਲਿਖਦੇ ਨੇ, ਉਹ ਤੁਸੀਂ ਕਿੰਨੇ ਕੁ ਗਾਣੇ ਗਾਏ ਨੇ?
ਉਹ ਮੰਮਾ ਨੇ 21 ਗੀਤ ਲਿਖੇ ਸੀ, ਉਹ ਸਾਡੇ ਪ੍ਰੋਪਰ ਯਾਦ ਹੈ ਜੀ।
ਤੁਹਾਨੂੰ ਯਾਦ ਆ ਅਜੇ ਵੀ ਉਹ ਗੀਤ ਸਾਰਾ?
ਹਾਂਜੀ, ਸਾਡੇ ਸਾਰੇ ਗੀਤ ਯਾਦ ਹੈ ਜੀ।
ਥੋੜ੍ਹਾ ਜਿਹਾ ਗਾ ਕੇ ਸੁਣਾਓਗੇ ਜਿਹੜਾ ਸਿੱਧੂ ਮੂਸੇਵਾਲੇ ਨੇ ਲਿਖਿਆ ਹੋਵੇ?
ਹਾਂਜੀ, ਸੁਣਾ ਦਿੰਦੇ ਹਾਂ ਜੀ।
ਬਾਪੂ ਵਿੱਚ ਆ ਕੇ ਜੱਟ ਥਾਪੀ ਮਾਰ ਗਿਆ, ਮਾਰ ਕੇ ਵੀ ਜੱਟ ਵੈਰੀ ਲਲਕਾਰ ਗਿਆ। ਸੁੱਤੇ ਪਏ ਉੱਠੇ ਵੈਰੀ ਡਰ ਡਰ ਕੇ, ਸੁਪਨੇ 'ਚ ਆ ਕੇ ਸਿੱਧੂ ਕੋਈ ਚਪੇੜਾਂ ਮਾਰ ਗਿਆ। ਹੋ ਵੈਰੀ ਦਾ ਮਕਾਇਆ ਜੱਟ ਮੁੱਕਿਆ ਨਹੀਂ, ਮੁੱਕਿਆ ਏ ਕੁੱਤੀ ਚੋਰਾਂ ਰਲੀ ਕਰਕੇ। ਹੋ ਅਣਖਣਾ ਗਿਆ ਜੱਟ ਜਿਉਂ ਜ਼ਿੰਦਗੀ, ਜਾਣ ਲਗਾ ਗਿਆ ਮੁੱਛ ਖੜੀ ਕਰਕੇ। ਵੱਡੇ ਵੱਡਿਆਂ ਦੇ ਕੰਢੀ ਸਾਹ ਪਾ ਗਿਆ, ਕਹਿੰਦਿਆਂ ਕਹਾਉਂਦਿਆਂ ਦਾ ਗਾਹ ਪਾ ਗਿਆ। ਹੋ ਕਰਤੇ ਰਿਕਾਰਡ ਜਿਹੜੇ ਕਾਇਮ ਬਾਈ ਨੇ, ਟੁੱਟਣੇ ਨਹੀਂ ਕਿਸੇ ਕੋਲ ਅੜੀ ਕਰਕੇ। ਹੋ ਅਣਖਣਾ ਗਿਆ ਜੱਟ ਜਿਉਂ ਕਿ ਜ਼ਿੰਦਗੀ, ਜਾਣ ਲਗਾ ਗਿਆ ਮੁੱਛ ਖੜੀ ਕਰਕੇ। ਮਾਂ ਦਾ ਦੁੱਧ ਪੀਤਾ ਸੀ ਤਾਂ ਆਉਂਦੀ ਦੱਸ ਕੇ, ਰੱਖ ਲੈਂਦਾ ਸਿੱਧੂ ਤੁਹਾਡੀ ਧੌਣ ਪੱਟ ਕੇ। ਬੁੱਢੇ ਮਾਪਿਆਂ ਦਾ ਸਾਨੂੰ ਮਾਰੂਗਾ ਸਰਾਫ, ਜਿਨ੍ਹਾਂ ਦਾ ਲੈ ਗਏ ਤੁਸੀਂ ਕਲੇਜਾ ਕੱਢ ਕੇ। ਲੱਥਣਾ ਨੀ ਕਦੇ ਤੁਹਾਡਾ ਪਾਪ ਪੁੱਚੜੋ, ਦਗੀ ਵਜੀ ਗਏ ਉਹ ਨੱਕੀ ਕਰਕੇ। ਹੋ ਅਣਖਣਾ ਗਿਆ ਜੱਟ ਜਿਉਂ ਕਿ ਜ਼ਿੰਦਗੀ, ਜਾਣ ਲਗਾ ਗਿਆ ਮੁੱਛ ਖੜੀ ਕਰਕੇ। ਭੁੱਲਿਓ ਨਾ ਤੁਸੀਂ ਸ਼ੁਭ ਮਾਰ ਦਿੱਤਾ ਓਏ, ਮੂਸੇ ਪਿੰਡ ਵਿੱਚ ਜੱਟ ਫੇਰ ਆਊਗਾ। ਮਾਰੂਗਾ ਸਟੇਜਾਂ ਉੱਤੇ ਫੇਰ ਥਾਪੀਆਂ, ਮੁੜ ਕੇ ਦੁਬਾਰੇ ਤੁਹਾਡਾ ਗਾਹ ਪਾਊਗਾ। ਲੁਕਦਿਆਂ ਨੂੰ ਫੇਰ ਤੁਹਾਨੂੰ ਥਾਂ ਨਹੀਂ ਲੱਭਣੀ, ਜਾਊ ਕਰਤਾਰ ਸਾਡਾ ਭਲੀ ਕਰਕੇ। ਹੋ ਅਣਖਣਾ ਗਿਆ ਜੱਟ ਜਿਉਂ ਕਿ ਜ਼ਿੰਦਗੀ, ਜਾਣ ਲਗਾ ਗਿਆ ਮੁੱਛ ਖੜੀ ਕਰਕੇ।
ਪੂਰਾ ਗਾਣਾ ਆਉਂਦਾ?
ਹਾਂਜੀ।
ਸਿੱਖਣ ਨੂੰ ਕਿੰਨਾ ਸਮਾਂ ਲੱਗਿਆ ਸੀ?
ਸਿੱਖਣ ਨੂੰ ਤਾਂ ਸਾਨੂੰ ਅੱਧਾ ਘੰਟਾ ਲੱਗ ਜਾਂਦਾ ਜੀ ਇੱਕ ਗੀਤ।
ਅੱਛਾ, ਅੱਧੇ ਘੰਟੇ 'ਚ ਸਾਰਾ ਗੀਤ ਸਿੱਖ ਲਿਆ?
ਹਾਂਜੀ, ਕਿੰਨੇ ਮਰਜ਼ੀ ਪੈਰੇ ਹੋਣ ਜੀ, ਪਰ ਮੰਮਾ ਇਹੋ ਜਿਹੇ ਤਰੀਕੇ ਨਾਲ ਹੀ ਸਿਖਾਉਂਦੇ ਆ ਜੀ।
ਕਦੇ ਯਾਦ ਆਉਂਦੀ ਹੈ ਸਿੱਧੂ ਬਾਈ ਦੀ?
ਵੀ ਜਦੋਂ ਵਰਸੀ ਹੁੰਦੀ ਹੈਗੀ ਵੀ ਜਾਂ ਫਿਰ ਜਿੱਦੇ ਬੇਬੇ ਬਾਪੂ ਰੋਂਦੇ ਹੈਗੇ, ਉਹਦੇ ਤਾਂ ਕਦੇ ਵੀਡੀਓ ਵੇਖ ਕੇ ਵੀ ਇਮੋਸ਼ਨਲ ਹੋ ਜਾਂਦੇ ਹੈਗੇ।
ਤੁਹਾਡਾ ਆਪਣਾ ਅਕਾਊਂਟ ਵੀ ਹੈਗਾ ਜਿੱਥੇ ਤੁਸੀਂ ਗੀਤ ਪਾਉਂਦੇ ਹੋ?
ਹਾਂਜੀ। ਹਾਂਜੀ, ਹੈਗਾ ਜੀ।
ਕਿੰਨਾ ਕੁ ਪਸੰਦ ਕਰਦੇ ਲੋਕ?
ਲੋਕ ਬਹੁਤ ਜ਼ਿਆਦਾ ਪਸੰਦ ਕਰਦੇ ਹੈਗੇ। ਸਾਡੇ Instagram 'ਤੇ ਮੇਰੀ ਹੈਗੀ ਗੀ ਜਸਮਨ ਸਿੱਧੂ PV 31 ਅਤੇ YouTube 'ਤੇ ਵੀ ਜਸਮਨ ਸਿੱਧੂ ਹੈਗੇ ਅਤੇ Facebook 'ਤੇ ਵੀ ਜੀ। ਹਾਂਜੀ।
ਸੋ ਹੋਰ ਕੋਈ ਗਾਣਾ ਆਉਂਦਾ ਜਿਹੜਾ ਸਿੱਧੂ ਬਾਈ ਦਾ ਹੋਵੇ?
ਹਾਂਜੀ।
ਸੁਣਾਓਗੇ?
ਹਾਂਜੀ।
ਸੁਣਾਓ ਸਿੱਧੂ ਬਾਈ ਦਾ ਗਾਣਾ।
ਨਾ ਮਾਂ ਨਾ, ਤੇ ਇੱਕ ਸ਼ੇਰ ਨੂੰ ਜਨਮ ਦਿੱਤਾ। ਸ਼ੇਰ ਦੀ ਮਾਂ ਕਦੇ ਰੋਂਦੀ ਨਹੀਂ। ਸ਼ੇਰ ਦੇ ਮਰ ਜਾਣ ਤੋਂ ਬਾਅਦ ਹੋਰ ਸ਼ੇਰ ਪੈਦਾ ਕਰਦੀ ਹੈ, ਤਾਂ ਕਿ ਕੁੱਤਿਆਂ ਤੇ ਗਿੱਦੜਾਂ ਦੇ ਝੁੰਡ ਨੂੰ ਹੋਰ ਡਰ ਪੈਦਾ ਹੋਵੇ। ਨੀ ਤੂੰ ਮਾਣ ਕਰਿਆ ਕਰ ਅੰਮੀਏ, ਤੂੰ ਜੰਮਿਆ ਇੱਕ ਸਰਦਾਰ, ਉਹਨੂੰ ਕਿੱਥੋਂ ਕਿੱਥੇ ਲੈ ਗਏ, ਉਹਨੂੰ ਕਿੱਥੋਂ ਕਿੱਥੇ ਲੈ ਗਏ ਸੁੱਟ ਦਿੱਤੇ ਹੋਏ ਸੰਸਕਾਰ। ਉਹ ਬੈਲਵਾੜ ਤੱਕ ਪਹੁੰਚ ਕੇ ਕਰਦਾ ਸੀ ਮਿੱਟੀ ਨੂੰ ਪਿਆਰ। ਉਹ ਘੋੜਾ ਸੀ ਲੰਮੀ ਰੇਸ ਦਾ ਨਾ ਸਮਝ ਪਾਈ ਸਰਕਾਰ, ਉਹ ਘੋੜਾ ਸੀ ਲੰਮੀ ਰੇਸ ਦਾ ਨਾ ਸਮਝ ਪਾਈ ਸਰਕਾਰ। ਉਹ ਸੀ ਸਿਰ 'ਤੇ ਪੱਗ ਬੰਨ੍ਹਦਾ, ਉਹ ਸੀ ਸਿਰ 'ਤੇ ਪੱਗ ਬੰਨ੍ਹਦਾ, ਸੀ ਜੱਟ ਦੇ ਲੰਬੇ ਵਾਲ। ਉਹ ਹਰ ਸਾਲ ਰੱਖਦਾ ਸੀ ਮਾਂ ਬਾਪ ਦਾ ਖਿਆਲ। ਇੱਕ ਦਿਨ ਐਸਾ ਚੜ੍ਹਿਆ ਚੰਦਰਾ, ਇੱਕ ਦਿਨ ਐਸਾ ਚੜ੍ਹਿਆ ਚੰਦਰਾ, ਉਹਨੇ ਕੱਢੀ ਕਾਲੀ ਥਾਰ। ਉਹ ਪਿੰਡ ਜਵਾਰ ਕੇ ਚੱਲਿਆ, ਲੈ ਕੇ ਦੋ ਤਿੰਨ ਵੈਲੀ ਯਾਰ। ਕੋਈ ਫੈਨ ਭੁਲੇਖੇ ਆਇਆ, ਕੋਈ ਫੈਨ ਭੁਲੇਖੇ ਆਇਆ, ਕੋਈ ਚੁਗਲਖੋਰ ਗੱਦਾਰ। ਚੁਗਲੀ ਕੀਤੀ ਤੇਰੇ ਪੁੱਤ ਦੀ, ਚੁਗਲੀ ਕੀਤੀ ਤੇਰੇ ਪੁੱਤ ਦੀ, ਕਹਿੰਦਾ ਸਿੱਧੂ ਆ ਗਿਆ ਘਰ ਤੋਂ ਬਾਹਰ। ਇਹਨੂੰ ਮੂਸੇ ਚੌਂਕ 'ਚ ਘੇਰ ਕੇ, ਇਹਨੂੰ ਮੂਸੇ ਚੌਂਕ 'ਚ ਘੇਰ ਕੇ ਤੁਸੀਂ ਦਿਓ ਗੋਲੀਆਂ ਮਾਰ। ਜੱਟ ਕੱਲੇ ਕੱਲੇ ਨੂੰ ਠੋਕਦਾ, ਜੱਟ ਕੱਲੇ ਕੱਲੇ ਨੂੰ ਠੋਕਦਾ, ਜੇ ਆਉਂਦੇ ਸਿੱਧੂ ਨੂੰ ਲਲਕਾਰ। ਕੱਲੇ ਨੂੰ ਘੇਰਾ ਪੈ ਗਿਆ, ਕੱਲੇ ਨੂੰ ਘੇਰਾ ਪੈ ਗਿਆ, ਕੀਤੇ 47 ਵਾਲੇ ਵਾਰ। ਜੱਟ ਖਾ ਕੇ 16 ਗੋਲੀਆਂ, ਜੱਟ ਖਾ ਕੇ 16 ਗੋਲੀਆਂ, ਕੀਤਾ ਵੈਪਨ ਵਿੱਚੋਂ ਵਾਰ। ਫਿਰ ਡਰਦੇ ਵੈਰੀ ਭੱਜ ਗਏ, ਫਿਰ ਡਰਦੇ ਵੈਰੀ ਭੱਜ ਕੇ, ਦਿੱਤੇ ਵੇਰਾਂ ਵਾਂਗ ਖਿਲਾਰ। ਮੈਂ ਹੁੰਦਾ ਤੇਰੀ ਕੁੱਖ ਦਾ ਜੰਮਿਆ, ਮੈਂ ਹੁੰਦਾ ਤੇਰੀ ਕੁੱਖ ਦਾ ਜੰਮਿਆ, ਖੜਦਾ ਪੁੱਤ ਤੇਰੇ ਦੇ ਨਾਲ। ਮੈਂ ਸਬਰਾਂ ਦਾ ਘੁੱਟ ਭਰ ਲਵੀਂ, ਮੈਂ ਸਬਰਾਂ ਦਾ ਘੁੱਟ ਭਰ ਲਵੀਂ, ਤੇਰਾ ਰੁੱਸ ਗਿਆ ਪਰਵਰਦਗਾਰ। ਮੈਂ ਛੱਡ ਦੇ ਰੱਬ ਤੇ ਡੋਰੀਆਂ, ਮੈਂ ਛੱਡ ਦੇ ਰੱਬ ਤੇ ਡੋਰੀਆਂ, ਚੜੂਗੀ ਇੱਕ ਸਵੇਰ। ਮੈਂ ਤੇਰੇ ਸਿੱਧੂ ਪੁੱਤ ਨੇ ਜੰਮਣਾ, ਮੈਂ ਤੇਰੀ ਕੁੱਖੋਂ ਫੇਰ, ਮੈਂ ਤੇਰਾ ਘਰ ਰੁਸ਼ਨਾ ਜਾਊ ਜੋ ਸ਼ੁਭਦੀ ਪਾ ਗਿਆ ਫੇਰ।
ਕੀ ਨਾਮ ਕੀ ਹੈ ਇਸ ਗਾਣੇ ਦਾ?
ਇਸ ਗਾਣੇ ਦਾ ਨਾਮ ਹੈਗਾ ਜੀ ਸਿੱਧੂ ਪੁੱਤ ਸ਼ੇਰ।
ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਕੀ ਕਰਨਾ, ਕੀ ਸੁਪਨੇ ਨੇ ਤੁਹਾਡੇ?
ਮੇਰੇ ਮੰਮਾ ਦਾ ਡਰੀਮ ਤਾਂ ਸੀਗਾ ਵੀ ਮੈਂ ਇਹਨੂੰ ਪੜ੍ਹ ਲਿਖ ਕੇ ਅਫਸਰ ਬਣਾਵਾਂ, ਅਤੇ ਪਰ ਮੇਰੇ ਪਾਪਾ ਦਾ ਡਰੀਮ ਹੈਗਾ ਵੀ ਮੈਂ ਇਹਨੂੰ ਸਿੰਗਰ ਬਣਾਵਾਂ, ਪਰ ਮੈਂ ਮੇਰੀ ਮੰਮੀ ਵਾਲੇ ਡਰੀਮ ਪੂਰਾ ਕਰਨ ਦੀ ਵੀ ਕੋਸ਼ਿਸ਼ ਕਰੂੰਗੀ।
ਜੇ ਕੋਈ ਹੋਰ ਸਿੰਗਰ ਜਾਂ ਫਿਰ ਕਿਸੇ ਗੀਤ ਦੇ ਵਿੱਚ ਤੁਹਾਨੂੰ ਲੈਣਾ ਚਾਹਵੇ, ਤੁਸੀਂ ਉਹਦੇ ਵਿੱਚ ਡਾਂਸ ਵੀ ਕਰੋਗੇ, ਐਕਟ ਵੀ ਕਰੋਗੇ?
ਹਾਂਜੀ, ਕਰ ਸਕਦੇ ਹਾਂ ਜੀ।
ਸੋ ਬਿਲਕੁਲ ਇਹ ਛੋਟੀ ਜਿਹੀ ਬੱਚੀ 9 ਸਾਲ ਦੀ, ਜਿਸ ਨੇ ਸਿੱਧੂ ਮੂਸੇਵਾਲੇ ਦੇ ਕਾਫੀ ਜ਼ਿਆਦਾ ਗਾਣੇ ਜਿਹੜੇ ਯਾਦ ਕੀਤੇ ਹੋਏ ਨੇ। ਉਹਨਾਂ ਦੇ ਮਾਤਾ ਜੀ ਜੋ ਕਿ ਗਾਣੇ ਲਿਖਦੇ ਨੇ ਤੇ ਬੱਚੀ ਛੋਟੀ ਜਿਹੀ ਹੈ, ਉਸਨੇ ਸਾਰੇ ਗਾਣਿਆਂ ਨੂੰ ਜਿਹੜਾ ਯਾਦ ਕੀਤਾ ਹੋਇਆ ਤੇ ਕਾਫੀ ਸੋਹਣਾ ਜਿਹੜਾ ਗੀਤ ਗਾਉਂਦੀ ਹੈ। ਤੇ ਇਸ ਦਾ ਸੁਪਨਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਵੱਡੇ ਵੱਡੇ ਐਕਟਰਾਂ ਦੇ ਨਾਲ, ਸਿੰਗਰਾਂ ਦੇ ਨਾਲ ਗਾਣੇ ਜਿਹੜੇ ਆ ਸ਼ੂਟ ਕਰਾਂ ਤੇ ਗਾਵਾਂ। ਕਾਫੀ ਸੁਰੀਲੀ ਆਵਾਜ਼ ਹੈ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਵਿਦੇਸ਼ਾਂ ਤੱਕ ਆਉਣ ਵਾਲੇ ਸਮੇਂ ਦੇ ਵਿੱਚ ਇਸ ਬੱਚੀ ਦੇ ਵੱਲੋਂ ਪੂਰੇ ਪੰਜਾਬ ਦਾ ਜਿਹੜਾ ਨਾਮ ਰੋਸ਼ਨ ਕੀਤਾ ਜਾਵੇ। ਲੁਧਿਆਣਾ ਤੋਂ ਵੀਡੀਓ ਜਰਨਲਿਸਟ ਰਕੇਸ਼ ਕੁਮਾਰ ਦੇ ਨਾਲ ਦੀਪਕ ਕਤਿਆਲ, ਡੇਲੀ ਪੋਸਟ ਪੰਜਾਬੀ।